ਹਾਂਜੀ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਟਰੰਪ ਦੀ ਸਖਤੀ ਦੀ ਗੱਲ ਕਰਦੇ ਹਾਂ ਜੀ, ਕਿਸ ਤਰ੍ਹਾਂ ਟਰੰਪ ਦੀ ਸਖਤੀ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। ਲੋਕਾਂ ਦਾ ਜੀਣਾ ਬਹੁਤ ਹੀ ਮੁਸ਼ਕਲ ਹੋਇਆ ਉੱਥੇ, ਲੋਕ ਆਪਣੇ ਆਪ ਛੱਡ ਕੇ ਜਾ ਰਹੇ ਆ ਉਸ ਕੰਟਰੀ ਨੂੰ। ਅਗਰ ਕੋਈ ਨਹੀਂ ਵੀ ਜਾਂਦਾ, ਉਹਨਾਂ ਨੂੰ ਇਸ ਤਰ੍ਹਾਂ ਬੇੜੀਆਂ 'ਚ ਬੰਨ੍ਹ ਕੇ, ਹੱਥਕੜੀਆਂ ਲਾ ਕੇ ਉਹਨਾਂ ਦੀ ਕੰਟਰੀਆਂ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ। ਤੋ ਇਸੇ ਤਰ੍ਹਾਂ ਚੁਰੰਜਾ ਬੰਦਿਆਂ ਦਾ ਜਹਾਜ਼ ਭਰ ਕੇ ਦਿੱਲੀ ਲੈਂਡ ਹੋਇਆ, ਭਾਰਤੀਆਂ ਨੂੰ ਡਿਪੋਰਟ ਕੀਤਾ। ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ, ਕਿਹੜੇ ਬੰਦੇ ਸੀ। ਇਹਨਾਂ ਚੋਂ ਬਹੁਤ ਲੋਕ ਕੈਨੇਡਾ ਤੋਂ ਵੀ ਇੱਥੇ ਆਏ ਸੀਗੇ ਅਮਰੀਕਾ ਦੇ ਵਿੱਚ। ਇਹਨਾਂ 'ਚ ਉਹ ਲੋਕ ਵੀ ਨੇ ਜਿਨ੍ਹਾਂ ਨੂੰ ਬਾਰਡਰ ਪਾਰ ਕਰਦੇ ਸਾਰ ਹੀ ਡਿਟੇਨ ਕਰ ਲਿਆ ਸੀਗਾ, ਬਾਹਰ ਆਏ ਨਹੀਂ। ਇਹਨਾਂ 'ਚੋਂ ਉਹ ਲੋਕ ਵੀ ਬਹੁਤ ਹੈ ਜਿਨ੍ਹਾਂ ਨੂੰ ਆਈਸ ਦੇ ਰੇਡ ਦੇ ਦੁਆਰਾ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਦੇ ਵਿੱਚ ਉਹ ਵੀ ਹੈ ਕਿ ਜਿਨ੍ਹਾਂ ਦੇ ਵਿੱਚ ਆਲਰੇਡੀ ਇੰਡੀਆ ਦੇ ਵਿੱਚ ਕੋਈ ਨਾ ਕੋਈ ਕ੍ਰਿਮੀਨਲ ਰਿਕਾਰਡ ਸੀਗਾ, ਉਹਨਾਂ ਨੂੰ ਦਿੱਲੀ ਇੰਡੀਅਨ ਪੁਲਿਸ ਨੇ ਵੀ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਉਹ ਆਪਣੀ ਹੱਡ ਬੀਤੀ ਦੱਸ ਰਹੇ ਆ, ਕੀ ਕੀ ਉਹਨਾਂ ਨਾਲ ਹੁੰਦਾ ਸੀ ਉੱਥੇ, ਕਿੱਦਾਂ ਉਹਨਾਂ ਨੂੰ ਜਦੋਂ ਹੱਥ ਜੇਲ੍ਹ ਦੇ ਵਿੱਚ ਸੀਗੇ, ਉੱਥੇ ਅਰੈਸਟ ਕੀਤੇ ਹੋਏ ਸੀਗੇ, ਕਿਸ ਤਰ੍ਹਾਂ ਉਹਨਾਂ ਨੂੰ ਉਹ ਟਰੀਟ ਕਰਦੇ ਸੀਗੇ, ਕੀ ਖਾਣਾ ਪ੍ਰੋਪਰ ਮਿਲ ਰਿਹਾ ਸੀ, ਉਹਦੇ ਬਾਰੇ ਗੱਲ ਕਰਾਂਗੇ ਤੇ ਕਿੰਨਾ ਕਿੰਨਾ ਪੈਸਾ ਲਾ ਕੇ ਗਏ ਸੀਗੇ, ਕਿੰਨਾ ਟਾਈਮ ਹੋਇਆ ਸੀ ਉਹਨਾਂ ਨੂੰ ਗਿਆ ਨੂੰ। ਤੇ ਬਹੁਤ ਲੋਕ ਇਹਨੂੰ ਜੋੜ ਕੇ ਦੇਖਦੇ ਆ, ਜਸ਼ਨਪ੍ਰੀਤ ਜਿਹੜਾ ਹੁਣੇ-ਹੁਣੇ ਐਕਸੀਡੈਂਟ ਹੋ ਕੇ ਹਟਿਆ, ਉਹਦੇ ਨਾਲ ਕਿ ਉਹਦੀ ਵਜ੍ਹਾ ਤੋਂ ਜ਼ਿਆਦਾ ਸਖਤੀ ਹੋਈ ਹੈ, ਨਹੀਂ ਤਾਂ ਇਹ ਡਿਪੋਰਟ ਵੀ ਨਹੀਂ ਸੀ ਕਰਨੇ। ਔਰ ਇਸ ਤੋਂ ਬਾਅਦ ਹੋਰ ਕਿੰਨੇ ਜਹਾਜ਼ ਰੈਡੀ ਨੇ। ਸੁਣਨ ਚ ਇਹ ਵੀ ਆ ਰਿਹਾ ਕਿ ਨਵੰਬਰ ਇਹ ਪਹਿਲੇ ਹਫਤੇ ਦੇ ਵਿੱਚ ਵਿੱਚ ਬਹੁਤ ਜਲਦ ਹੋਰ ਵੀ ਜਹਾਜ਼ ਭਰ ਭਰ ਇੰਡੀਆ ਆਣਗੇ ਤੇ ਉਹਨਾਂ ਵਿੱਚ ਪੰਜਾਬੀ ਹੋਣਗੇ ਜਾਂ ਹਰਿਆਣਵੀ ਹੀ ਹੋਣਗੇ। ਇਹ 'ਚ ਜ਼ਿਆਦਾ ਹਰਿਆਣੇ ਦੇ ਲੋਕ ਨੇ, ਹਰਿਆਣੇ ਨਾਲ ਸੰਬੰਧਿਤ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ। ਸੋ ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਕਿ ਇਹ ਬੰਦੇ ਇਲੀਗਲ ਬਾਰਡਰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਗਏ ਸੀ, ਕਿ ਜਿਹਦੇ ਕੋਲ ਤੁਹਾਨੂੰ ਪਤਾ ਹੀ ਆ ਕਿ ਉਸ ਕੰਟਰੀ ਕੋਲ ਅਧਿਕਾਰ ਹੁੰਦਾ ਕਿ ਉਹ ਜਦ ਮਰਜ਼ੀ ਉਹਨਾਂ ਨੂੰ ਕੱਢ ਸਕਦੀ ਹੈ ਆਪਣੀ ਕੰਟਰੀ ਚੋਂ, ਜਾਂ ਫਿਰ ਉਹਨਾਂ ਨੂੰ ਅਗਰ ਜ਼ਰੂਰਤ ਹੋਵੇ, ਲੇਬਰ ਦੀ ਸ਼ਾਰਟੇਜ ਹੋਵੇ, ਤਾਂ ਉਹ ਇਹਨਾਂ ਨੂੰ ਪੇਪਰ ਦੇ ਕੇ ਰੱਖ ਵੀ ਸਕਦੀ ਹੈ। ਪਰ ਹੁਣ ਜਿਸ ਤਰ੍ਹਾਂ ਦੇ ਟਰੰਪ ਦੇ ਉੱਥੇ ਹਾਲਾਤ ਨੇ, ਟਰੰਪ ਨੇ ਇਲੈਕਸ਼ਨ ਹੀ ਆਪਣੀ ਇਸ ਟੌਪਿਕ ਦੇ ਉੱਪਰ ਲੜੀ ਹੋਈ ਆ, ਰਾਜਨੀਤੀ ਪੂਰੀ ਇਮੀਗ੍ਰਾਂਟਸ ਨੂੰ ਕੱਢਣ ਦੇ ਉੱਪਰ ਉਹਨੇ ਰਾਜਨੀਤੀ ਕੀਤੀ ਹੈ। ਸੋ ਤੁਹਾਨੂੰ ਪਤਾ ਹੀ ਆ ਫਿਰ ਉਹ ਕਿਸ ਤਰ੍ਹਾਂ ਇਹਨਾਂ ਨੂੰ ਉੱਥੇ ਰੱਖ ਸਕਦਾ ਸੀ। ਸੋ ਪਹਿਲਾਂ ਵੀ ਜਹਾਜ਼ ਭਰ ਭਰ ਕੇ ਆਏ ਸੀ, ਸੇਮ ਉਸੇ ਦੀ ਤਰਜ਼, ਉੱਦਾਂ ਹੀ ਹੱਥ ਕੜੀਆਂ ਲਾ ਕੇ, ਉਸੇ ਤਰ੍ਹਾਂ ਬੇੜੀਆਂ ਨਾਲ ਨੂੜ ਕੇ ਭਾਰਤੀਆਂ ਨੂੰ ਫਿਰ ਡਿਪੋਰਟ ਕੀਤਾ ਗਿਆ। ਵੀਡੀਓਜ਼ ਇਦਾਂ ਦੀਆਂ ਆ ਰਹੀਆਂ, ਲੋਕਾਂ ਨੂੰ ਸੋਚਣ ਤੇ ਮਜਬੂਰ ਹੋ ਰਹੇ ਆ ਕਿ ਅਸੀਂ ਹੁਣ ਕਰੀਏ ਤੇ ਕਰੀਏ, ਆਪਣੇ ਵਧੀਆ ਫਿਊਚਰ ਦੇ ਲਈ ਵਧੀਆ ਡਿਵੈਲਪ ਕੰਟਰੀ ਜਾਂਦੇ ਆ, ਇੰਨਾ ਇੰਨਾ ਪੈਸਾ ਲਾ ਕੇ ਜਾਂਦੇ ਆ, ਪਰ ਫਿਰ ਸਾਨੂੰ ਵਾਪਸ ਉਹੀ ਉਸੇ ਕੰਟਰੀ ਜਾਣਾ ਪੈਂਦਾ। ਸੋ ਇਹ ਇਹ ਵੀ ਆਏ ਨੇ, ਇਹਨਾਂ ਦਾ ਵੀ ਕੈਮਰੇ ਅੱਗੇ ਆ ਕੇ ਇੱਕ ਨੇ ਬਿਆਨ ਵੀ ਦਿੱਤਾ, ਸੁਣ ਲਓ ਇਹਨਾਂ ਦੀ।
अमेरिका जेल से आया जी वापस ही। उन दोनों ने मुझसे सत्तावन लाख पचास हजार रुपये लिए। डिपोर्ट तो हम सीधे हुए हैं।
लगभग एक सौ अस्सी बंदे आए थे, लेकिन जब मैं डोंकी के रास्ते गया था तो पहले उन्होंने मुझसे बयालीस लाख रुपए लिए थे। फिर किसी रास्ते से, डोंकी के रास्ते से तो बिल्कुल भी।
ਖੁਦ ਦੇ ਮੂੰਹ ਤੇ, ਜਿਹਨੂੰ ਕਿ ਪਹਿਲਾਂ ਵੀ ਇਹ ਹੋਇਆ ਪਰ ਹਜੇ ਵੀ ਨਹੀਂ ਹਟਦੇ। ਆਪਾਂ ਕਿਸੇ ਦੀ ਕੰਟਰੀ ਜਦੋਂ ਧੱਕੇ ਨਾਲ ਜਾਂਦੇ ਆ, ਬਾਰਡਰ ਕ੍ਰਾਸ ਕਰਕੇ ਜਾਂਦੇ ਆ, ਫਿਰ ਆਪਾਂ ਕਿਸੇ ਨੂੰ ਵੀ ਬਲੇਮ ਨਹੀਂ ਕਰ ਸਕਦੇ ਕਿ ਸਾਡੇ ਨਾਲ ਧੋਖਾ ਹੋ ਗਿਆ, ਸਾਡੇ ਨਾਲ ਧੱਕਾ ਹੋ ਗਿਆ, ਕਿਉਂਕਿ ਆਪਾਂ ਆਪਣੀ ਮਰਜ਼ੀ ਨਾਲ ਗਏ, ਆਪਾਂ ਨੂੰ ਕਿਸੇ ਨੇ ਨਹੀਂ ਸੱਦਿਆ। ਸੋ ਇਸੇ ਤਰ੍ਹਾਂ ਇਹਨਾਂ ਨਾਲ ਹੋਇਆ ਸੀ। ਕੁਝ ਇਹਨਾਂ ਚੋਂ ਵੀਰ ਉਹ ਨੇ ਜਿਨ੍ਹਾਂ ਨੇ ਡੌਂਕੀ ਲਾਈ ਸੀ, ਮੈਕਸੀਕੋ ਦਾ ਬਾਰਡਰ ਕ੍ਰਾਸ ਕੀਤਾ ਸੀਗਾ, ਡੌਂਕੀ ਲਾ ਕੇ ਗਏ ਸੀਗੇ ਇੰਡੀਆ ਤੋਂ। ਕੁਝ ਇਹਨਾਂ ਦੇ ਵਿੱਚ ਉਹ ਵੀ ਹੈ ਜਿਹੜੇ ਕੈਨੇਡਾ ਤੋਂ, ਜਿਨ੍ਹਾਂ ਦੇ ਇੱਥੋਂ ਪੱਕੇ ਪੇਪਰਾਂ ਤੇ ਕੈਨੇਡਾ ਗਏ ਸੀ, ਕੈਨੇਡਾ ਕੁਝ ਨਹੀਂ ਹੋਇਆ, ਫਿਰ ਉੱਥੋਂ ਮੂਵ ਹੋ ਗਏ ਅਮਰੀਕਾ ਦੇ ਵਿੱਚ, ਫਿਰ ਉਹਨਾਂ ਨਾਲ ਉਹ ਹੋਈ, ਨਾ ਕੈਨੇਡਾ ਦੇ ਰਹੇ ਨਾ ਅਮਰੀਕਾ ਦੇ ਰਹੇ। ਇਹਨਾਂ 'ਚ ਉਹ ਵੀ ਬਹੁਤ ਲੋਕ ਨੇ ਜਿਨ੍ਹਾਂ ਨੂੰ ਆਈਸ ਨੇ ਚੁੱਕਿਆ ਸੀਗਾ ਰੇਡ ਦੇ ਵਿੱਚ, ਰੇਡਸ ਜਿੰਨੀਆਂ ਵੀ ਹੋ ਰਹੀਆਂ ਸੀ ਇੱਧਰ ਉੱਧਰ, ਤੇ ਉਹਨਾਂ 'ਚੋਂ ਡਿਪੋਰਟ ਆ। ਕਿਉਂਕਿ ਬਹੁਤ ਕਨਫਿਊਜ਼ਨ ਇਹ ਵੀ ਆ, ਲੋਕ ਇਹ ਸੋਚ ਰਹੇ ਆ ਕਿ ਜਿਹੜੇ ਇਹ ਬੰਦੇ ਡਿਪੋਰਟ ਕੀਤੇ ਆ, ਇਹ ਸਿਰਫ ਸਿਰਫ ਬਾਰਡਰ ਤੇ ਫੜ ਲਏ ਸੀਗੇ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ, ਬੌਂਡ ਨਹੀਂ ਪੈ ਰਿਹਾ ਸੀ। ਇਹ ਗੱਲ ਨਹੀਂ ਹੈ, ਮਿਕਸ ਨੇ ਇਹਦੇ ਵਿੱਚ ਸਾਰੇ। ਕਈਆਂ ਨੂੰ ਅਦਾਲਤਾਂ ਦੇ ਵਿੱਚ ਜਿੱਦਾਂ ਸੁਣਵਾਈ ਹੁੰਦੀ ਸੀ ਉਹਨਾਂ ਦੇ ਕੇਸਾਂ ਦੀਆਂ, ਤਾਂ ਉਹਨਾਂ ਨੂੰ ਅਦਾਲਤ ਤੋਂ ਬਾਹਰ ਹੀ ਆਈਸ ਉਹਨਾਂ ਨੂੰ ਅਰੈਸਟ ਕਰ ਲੈਂਦੀ ਸੀਗੀ, ਤੇ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਸੀਗੇ, ਜਿਨ੍ਹਾਂ ਦੇ ਉਹਨਾਂ ਨੂੰ ਟਰੈਵਲ ਡਾਕੂਮੈਂਟ ਮਿਲ ਜਾਂਦੇ ਸੀ, ਉਹਨਾਂ ਨੂੰ ਉਹਨਾਂ ਦੀ ਹੋਮ ਕੰਟਰੀ ਡਿਪੋਰਟ ਕੀਤਾ ਜਾਂਦਾ। ਤੇ ਇਹਨਾਂ ਚੋਂ ਸੁਣਨ ਚ ਇਹ ਵੀ ਆ ਰਿਹਾ ਕਿ ਐਦਾਂ ਦੇ ਵੀ ਇਨਸਾਨ ਨੇ ਜਿਨ੍ਹਾਂ ਦੇ ਉੱਤੇ ਇੰਡੀਆ ਦੇ ਵਿੱਚ ਆਲਰੇਡੀ ਕੇਸ ਸੀਗੇ, ਕਿਸੇ ਦਾ ਚੈੱਕ ਫੇਕ ਚੈੱਕ ਦੇ ਸੀਗੇ, ਕਿਸੇ ਕੋਲ ਦਾਰੂ ਜਾਂ ਸ਼ਰਾਬ ਦੇ ਐਦਾਂ ਦੇ ਦੋਸ਼ ਸੀਗੇ, ਉਹਨਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੋ ਉੱਥੋਂ ਦੀ ਬਜਾਏ ਇੱਥੇ ਵੀ ਹੁਣ ਗ੍ਰਿਫਤਾਰ ਕਰ ਲਿਆ, ਇੱਥੇ ਵੀ ਜੇਲ੍ਹ 'ਚ ਭੁਗਤਣਾ ਪੈਣਾ, ਕਿਉਂਕਿ ਜਦੋਂ ਵੀ ਐਦਾਂ ਕੋਈ ਵੀ ਕੰਟਰੀ ਕਿਸੇ ਨੂੰ ਡਿਪੋਰਟ ਕਰਦੀ ਆ ਤਾਂ ਬੇਸ਼ੱਕ ਉਹਦੀ ਹੋਮ ਕੰਟਰੀ ਹੀ ਹੋਵੇ, ਪਰ ਫਿਰ ਵੀ ਪੁਲਿਸ ਉੱਥੋਂ ਦੀ ਵੈਰੀਫਾਈ ਕਰਦੀ ਆ ਕਿ ਇਸ ਇਨਸਾਨ ਦਾ ਕੋਈ ਪਿੱਛੇ ਕੋਈ ਕ੍ਰਿਮੀਨਲ ਤਾਂ ਨਹੀਂ ਕੀਤਾ ਹੋਇਆ। ਸੋ ਐਦਾਂ ਹੀ ਹੋ ਰਿਹਾ। ਬਹੁਤ ਲੋਕ ਇਹਨੂੰ ਕਹਿ ਰਹੇ ਆ ਕਿ ਜਸ਼ਨਪ੍ਰੀਤ ਜਿਹੜਾ ਟਰੱਕ ਐਕਸੀਡੈਂਟ ਹੋਇਆ, ਉਹਦੀ ਵਜ੍ਹਾ ਤੋਂ ਟਰੰਪ ਨੂੰ ਇਹ ਕਦਮ ਚੁੱਕਣਾ ਪਿਆ, ਸਖਤੀ ਦਿਖਾਉਣੀ ਪਈ, ਨਹੀਂ ਤਾਂ ਸ਼ਾਇਦ ਇਹ ਨਾ ਵੀ ਆਉਂਦੇ, ਬਾਹਰ ਵੀ ਆ ਜਾਂਦੇ। ਪਰ ਇਹ ਤੁਹਾਨੂੰ ਦੱਸ ਦਈਏ ਕਿ ਇਹ ਵੀਰ ਉਹ ਬਹੁਤ ਪਹਿਲਾਂ ਦੇ ਚੁੱਕੇ ਹੋਏ ਆ, ਤੇ ਤੁਹਾਨੂੰ ਪਤਾ ਕਿ ਜਸ਼ਨਪ੍ਰੀਤ ਐਕਸੀਡੈਂਟ ਤੋਂ ਪਹਿਲਾਂ ਵੀ ਜਹਾਜ਼ ਭਰ ਭਰ ਕੇ ਆਇਆ। ਸੋ ਇਹਨੂੰ ਉਸ ਚੀਜ਼ ਦੇ ਨਾਲ ਨਾ ਜੋੜਿਆ ਜਾਵੇ। ਉਹ ਪਹਿਲਾਂ ਹੀ ਵੀਰ ਨੂੰ ਬਹੁਤ ਬਦਨਾਮ ਭੰਡਿਆ ਗਿਆ ਕਿ ਉਹਨੇ ਦਾਰੂ ਪੀ ਕੇ ਟਰੱਕ ਚਲਾਇਆ, ਜਦ ਕਿ ਜਿਹੜੀ ਪੇਸ਼ੀ ਹੋ ਕੇ ਹਟੀ ਆ ਕੋਰਟ ਦੇ ਵਿੱਚ ਪਹਿਲੀ, ਉੱਥੇ ਪੁਲਿਸ ਨੇ ਕੋਈ ਵੀ ਇਦਾਂ ਦੀ ਰਿਪੋਰਟ ਪੇਸ਼ ਨਹੀਂ ਕੀਤੀ ਜਿਹਦੇ ਵਿੱਚ ਨਸ਼ਾ ਸਾਬਿਤ ਹੁੰਦਾ ਹੋਵੇ ਵੀ ਆਹ ਨਸ਼ਾ ਕੀਤਾ। ਉਹਦੇ ਕੋਲ ਸਿਰਫ ਸਿਰਫ ਇਹੀ ਆਰੋਪ ਲਾਇਆ ਸੀ ਪੁਲਿਸ ਵਾਲੇ ਨੇ ਕਿ ਸ਼ਾਇਦ ਇਹਨੇ ਕੋਈ ਨਸ਼ਾ ਕਰਕੇ ਐਕਸੀਡੈਂਟ ਕੀਤਾ। ਸੋ ਉਹਦਾ ਚਾਰ ਨਵੰਬਰ ਨੂੰ ਹੁਣ ਅਗਲੀ ਤਰੀਕ ਆਉਣ ਵਾਲੀ ਆ, ਉਹਦੇ ਵਿੱਚ ਉਹਦਾ ਕਲੀਅਰ ਹੋ ਜਾਏਗਾ ਕੀ ਸੀ ਕੀ ਨਹੀਂ, ਪਰ ਇਹਨੂੰ ਉਸ ਕੇਸ ਦੇ ਨਾਲ ਨਾ ਜੋੜਿਆ ਜਾਵੇ। ਇਸ ਦੇ ਵਿੱਚ ਉਹ ਵੀਰ ਉਹਨਾਂ ਬਾਰੇ ਵੀ ਸੋਚੋ ਜਿਨ੍ਹਾਂ ਨੇ ਕੈਨੇਡਾ ਆਏ ਸੀਗੇ, ਚਾਹੇ ਸਟੱਡੀ ਵੀਜ਼ੇ ਤੇ ਚਾਹੇ ਵਰਕ ਵੀਜ਼ੇ ਤੇ ਵੀ, ਉੱਥੇ ਦਾ ਨਹੀਂ ਉਹਨਾਂ ਦਾ ਕੁਝ ਬਣਦਾ ਸੀਗਾ, ਇੱਥੇ ਮੂਵ ਹੋ ਗਏ। ਹੁਣ ਇਹਦੇ ਵਿੱਚ ਤਾਂ ਕਿਸੇ ਦੀ ਕੋਈ ਗਲਤੀ ਨਹੀਂ, ਉਹ ਖੁਦ ਆਪਣੀ ਮਰਜ਼ੀ ਨਾਲ ਆਏ, ਨਾ ਕਿ ਉਹਨਾਂ ਕੋਲ ਵੀਜ਼ਾ ਸੀ ਨਾ ਕੁਝ ਲੈਣਾ ਦੇਣਾ ਸੀ, ਫਿਰ ਵੀ ਇੱਥੇ ਆਏ, ਫਿਰ ਹੁਣ ਉਹਨਾਂ ਨੂੰ ਡਿਪੋਰਟ ਕੀਤਾ। ਤਾਂ ਤੁਸੀਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ, ਤੁਸੀਂ ਖੁਦ ਗਲਤ ਕੰਮ ਕੀਤਾ। ਸੋ ਹੁਣ ਇਸ ਕੰਟਰੀ ਦੀ ਮਰਜ਼ੀ ਉਹ ਤੁਹਾਨੂੰ ਕੱਢੇ ਜਾਂ ਨਾ ਕੱਢੇ, ਪਰ ਮਾਹੌਲ ਤੁਹਾਨੂੰ ਪਤਾ ਹੀ ਆ ਅਮਰੀਕਾ ਦਾ ਕਿਸ ਤਰ੍ਹਾਂ ਦਾ, ਵੀਹ ਲੱਖ ਬੰਦਾ ਆਪਣੇ ਆਪ ਛੱਡ ਕੇ ਚਲਾ ਗਿਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਅਮਰੀਕਾ ਦੇ ਵਿੱਚੋਂ, ਕਿਉਂਕਿ ਟਰੰਪ ਨੇ ਸਖਤੀ ਇੰਨੀ ਜ਼ਿਆਦਾ ਕੀਤੀ ਹੋਈ ਹੈ। ਸੋ ਫਿਰ ਤੁਸੀਂ ਇਹ ਚੀਜ਼ ਭੁੱਲ ਜਾਓ ਕਿ ਤੁਸੀਂ ਬਾਰਡਰ ਕ੍ਰਾਸ ਕਰਕੇ ਉੱਥੇ ਰਹਿ ਲੂੰਗੇ, ਲੀਗਲ ਰਹਿ ਲੂੰਗੇ। ਇਸ ਟਾਈਮ ਦੇ ਵਿੱਚ ਤਾਂ ਜਿੰਨੀ ਦੇਰ ਟਰੰਪ ਉਨੀ ਦੇਰ ਦੇ ਵਿੱਚ ਤਾਂ ਨਹੀਂ, ਬਾਕੀ ਅੱਗੇ ਕੁਝ ਵੀ ਹੋ ਸਕਦਾ, ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਅਜੇ, ਜਦ ਫਿਊਚਰ ਦੇ ਵਿੱਚ ਹੋਏਗਾ ਫਿਰ ਦੇਖਾਂਗੇ। ਹੁਣ ਇਹਦੇ ਵਿੱਚ ਬਹੁਤ ਲੋਕਾਂ ਨੇ ਇਹ ਬਿਆਨ ਆ ਰਿਹਾ ਕਿ ਅਸੀਂ ਆਪਣੀ ਜਗ੍ਹਾ ਵੇਚ ਕੇ, ਆਪਣੀ ਜ਼ਮੀਨ ਜਾਇਦਾਦ ਵੇਚ ਕੇ, ਕਰਜ਼ਾ ਲੈ ਕੇ ਉੱਥੇ ਗਏ ਸੀਗੇ। ਕਿਸੇ ਨੇ ਪੰਜਾਹ ਲੱਖ ਲਾਇਆ, ਕਿਸੇ ਨੇ ਚਾਲੀ ਲੱਖ ਲਾਇਆ। ਹੁਣ ਉਹ ਬੰਦੇ ਸੋਚਾਂ ਵਿੱਚ ਪੈ ਗਏ ਕਿ ਹੁਣ ਅਸੀਂ ਵਾਪਸ ਤਾਂ ਆ ਗਏ, ਹੁਣ ਅਸੀਂ ਕਰੀਏ ਕੀ, ਉਹ ਕਰਜ਼ਾ ਕਿੱਥੋਂ ਲਾਹੀਏ, ਜਿਹੜੀ ਜ਼ਮੀਨ ਅਸੀਂ ਆਪਣਾ ਵੇਚ ਕੇ ਗਏ ਉਹਨੂੰ ਅਸੀਂ ਕਿੱਥੋਂ ਲੈ ਕੇ ਆਈਏ, ਕਿਉਂਕਿ ਸਾਡੇ 'ਚ ਸੁਪਨੇ ਇਹ ਸੀ ਕਿ ਉੱਥੇ ਜਾਵਾਂਗੇ, ਵਧੀਆ ਜ਼ਿਆਦਾ ਪੈਸੇ ਕਮਾਵਾਂਗੇ, ਵਧੀਆ ਫਿਊਚਰ ਬਣਾਵਾਂਗੇ, ਇੱਕ ਕਿੱਲਾ ਵੇਚ ਕੇ ਗਏ ਇਹਦੇ ਦੋ ਬਣਾਵਾਂਗੇ, ਜਾਂ ਜਿਹੜਾ ਕਰਜ਼ਾ ਲਾਇਆ ਇਹਨੂੰ ਜਲਦੀ ਜਲਦੀ ਉੱਥੇ ਕਰਜ਼ੇ ਨੂੰ ਉਤਾਰ ਦਾਂਗੇ। ਪਰ ਉਹਨਾਂ ਦੇ ਉਹ ਸੁਪਨੇ ਪੂਰੇ ਨਹੀਂ ਹੋ ਸਕੇ, ਜਿਹਦੇ ਕਰਕੇ ਹੁਣ ਉਹਨਾਂ ਨੂੰ ਡਿਪੋਰਟ ਹੋਣਾ ਪਿਆ ਤੇ ਹੁਣ ਉਹ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ, ਕਰੀਏ ਤੇ ਕਰੀਏ ਕੀ। ਤੁਹਾਨੂੰ ਪਤਾ ਜਿਹਦਾ ਚਾਲੀ ਪੰਜਾਹ ਲੱਖ ਇਦਾਂ ਲੱਗਾ ਹੋਵੇ ਤੇ ਹੈਰਾਨ ਬਰਾਨ ਹੋ ਕੇ ਵਾਪਸ ਆਇਆ ਹੋਵੇ ਤੇ ਪੈਰਾਂ ਹੇਠਾਂ ਤੋਂ ਜ਼ਮੀਨ ਨਿਕਲ ਜਾਂਦੀ, ਇੱਕ ਵਾਰ ਜ਼ਿੰਦਗੀ ਲੈ ਤੋਂ ਹਿੱਲ ਜਾਂਦੀ ਆ। ਸੋ ਇਦਾਂ ਦੀਆਂ ਗੱਲਾਂ ਬਾਤਾਂ ਇਦਾਂ ਦੀਆਂ ਇਹਨਾਂ ਦੇ ਵਿੱਚ ਹੁਣ ਇਹ ਤੁਸੀਂ ਸੋਚ ਲਓ, ਅੱਗੇ ਤੋਂ ਅਗਰ ਤੁਸੀਂ ਆਉਣਾ ਮੋਸਟ welcome ਆਓ। ਬਹੁਤ ਲੋਕਾਂ ਨੇ ਫਿਊਚਰ ਵੀ ਬਣਾਇਆ ਆਪਣਾ, ਇਹ ਗੱਲ ਨਹੀਂ ਹੈਗੀ, ਬਹੁਤ ਲੋਕ ਆ ਕੇ ਕਾਮਯਾਬ ਹੋਇਆ। ਔਰ ਉਹ ਕਈ ਲੋਕ ਹੁਣ ਏਜੰਟਾਂ ਨੂੰ ਭੰਡਦੇ ਨੇ, ਸਾਡੇ ਨਾਲ ਇਦਾਂ ਕੀਤਾ ਉਦਾਂ ਕੀਤਾ। ਏਜੰਟਾਂ ਦੀ ਵੀ ਕੋਈ ਗਲਤੀ ਨਹੀਂ, ਤੁਹਾਨੂੰ ਸਭ ਕੁਝ ਪਤਾ ਹੁੰਦਾ ਤੁਸੀਂ ਕਿਸ ਰਸਤੇ ਜਾਣਾ, ਕਿੱਦਾਂ ਜਾਣਾ, ਉੱਥੇ ਕੀ ਹੋਣਾ। ਸੋ ਏਜੰਟਾਂ ਨੂੰ ਵੀ ਨਾ ਹਰ ਟਾਈਮ ਭੰਨਿਆ ਭੰਡਿਆ ਕਰੋ, ਤੁਸੀਂ ਖੁਦ ਤੇ ਵੀ ਆਪਣੇ ਦਿਮਾਗ ਆਪਣੇ ਦਿਮਾਗ ਤੇ ਸੋਚਿਆ ਕਰੋ ਤੁਸੀਂ ਕੀ ਕਰ ਰਹੇ ਆ, ਕੀ ਤੁਹਾਡੇ ਨਾਲ ਹੋ ਰਿਹਾ, ਤੁਸੀਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ। ਸੋ ਇਸ ਚੀਜ਼ ਦੇ ਵਿੱਚ ਬਾਕੀ ਜੋ ਵੀ ਸੋਚ ਰਿਹਾ ਕਿ ਹੋਰ ਵੀ ਜਹਾਜ਼ ਤਿਆਰ ਆ, ਉਹਨਾਂ ਦੀ ਡਾਕੂਮੈਂਟ ਪੂਰੇ ਹੋ ਰਹੇ ਆ, ਜਿਸੇ ਦਿਨ ਉਹਨਾਂ ਦੇ ਡਾਕੂਮੈਂਟ ਹੋ ਗਏ ਤਾਂ ਜਹਾਜ਼ ਫਿਰ ਭਰ ਭਰ ਕੇ ਆਉਣਗੇ। ਤੇ ਇਹ ਹੁਣ ਸੋਚਣਾ ਹੋਏਗਾ ਕਿ ਉਸ ਦੇ ਵਿੱਚ ਪੰਜਾਬੀ ਕਿੰਨੇ ਹੋਣਗੇ ਤੇ ਹੋਰ ਸਟੇਟਾਂ ਦੇ ਕਿੰਨੇ ਹੋਣਗੇ ਤੇ ਕਿੰਨੇ ਹਰਿਆਣੇ ਦੇ ਹੋਣਗੇ। ਤੇ ਪਰ ਹੈ ਸਾਰਾ ਆਪਣਾ ਯੂਥ, ਸੋ ਆਪਾਂ ਨੂੰ ਵੀ ਸੋਚਣਾ ਚਾਹੀਦਾ ਕਿ ਆਪਣਾ ਯੂਥ ਬਾਹਰ ਕਿਉਂ ਇੰਨਾ ਰਿਸਕ ਲੈ ਕੇ, ਇੰਨਾ ਪੈਸਾ ਲਾ ਕੇ ਭੱਜ ਰਿਹਾ ਤੇ ਉੱਥੋਂ ਫਿਰ ਉਹਨੂੰ ਬਾਹਰ ਵਾਪਸ ਭਾਰਤ ਭੇਜਿਆ ਜਾ ਰਿਹਾ ਹੱਥਕੜੀਆਂ 'ਚ ਲਾ ਕੇ। ਕਿੰਨੀ ਬਦਨਾਮੀ ਹੁੰਦੀ ਆ, ਕਿੰਨੀ ਬੇਇੱਜ਼ਤੀ ਹੁੰਦੀ ਆ। ਸੋ ਇਸ ਚੀਜ਼ ਦੇ ਬਾਰੇ ਵੀ ਸੋਚਣਾ ਚਾਹੀਦਾ। ਬਾਕੀ I hope ਅੱਗੇ ਤੋਂ ਜੋ ਵੀ ਹੋਏਗਾ ਠੀਕ ਹੋਏਗਾ, ਇਦਾਂ ਦਾ ਨਾ ਕਿਸੇ ਨਾਲ ਹੋਵੇ। ਮੈਂ ਤਾਂ ਇਹੀ ਕਹੂੰਗਾ ਸਾਰਿਆਂ ਦੀ ਚੜ੍ਹਦੀ ਕਲਾ ਰਵੇ। ਬਾਕੀ ਜੋ ਵੀ ਨਵੀਂ ਅਪਡੇਟ ਆਏਗੀ, ਹੋਰ ਕੀ ਕੀ ਹੋ ਰਿਹਾ ਇਸ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਦੇ ਲਈ ਤੁਸੀਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਤੁਹਾਡੀ ਰਾਏ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।